ਇਸ ਘਰ 'ਚ ਕਦੀ ਮਰਿਆ ਨਹੀਂ। ਕਿਸੇ ਨੇ ਕਹਿਣਾ ਸਾਡੇ ਘਰ ਸਾਲ ਪਹਿਲਾਂ ਮੌਤ ਹੋਈ, ਕਿਸੇ ਨੇ ਕਿਹਾ ਸਾਡੇ ਘਰ ਦੋ ਮਹੀਨਿਆਂ 'ਚ ਦੋ ਮੌਤਾਂ ਹੋ ਗਈਆਂ। ਪੂਰਾ ਪਿੰਡ ਘੁੰਮਿਆ, ਲੋਕਾਂ ਨੇ ਕਿਹਾ ਪੁੱਤਰ ਸਰੋਂ ਦੇ ਢੇਰ ਲਾ ਦਿਆਂਗੇ, ਪਰ ਤੇਰੀ ਸ਼ਰਤ ਇਸ ਪਿੰਡ ਵਿੱਚ ਕਿਸੇ ਪੂਰੀ ਨਹੀਂ ਕਰ ਸਕਦੀ। ਉਹ ਪਿੰਡੋਂ ਨਿਕਲ ਗਈ ਜੀ, ਪਰ ਅੰਦਰ ਟਿਕ ਜਿਹਾ ਗਿਆ। ਯਾਦ ਰੱਖਿਓ, ਜਦੋਂ ਦੁਖੀ ਬੰਦੇ ਨੂੰ ਕੋਈ ਮੋਰਲ ਸਪੋਰਟ ਮਿਲਦੀ ਹੈ ਨਾ, ਓਨਾ ਦਵਾਈ ਅਸਰ ਨਹੀਂ ਕਰਦੀ ਜਿੰਨਾ ਕੋਈ ਸਹਾਰਾ ਦੇ ਕੇ ਉਹਨੂੰ ਜਿੰਦ ਖੜਿਆਂ ਕਰ ਸਕਦਾ। ਸੱਚ ਹੈ, ਬ੍ਰਾਹਮਣ ਦੁਖੀ ਸਨ, ਰੋ ਰਹੇ ਸਨ। ਸੱਚ ਇਹ ਵੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਪਿਤਾ ਜੀ ਤੁਹਾਡੇ ਤੋਂ ਬਿਨਾਂ ਕੋਈ ਨਹੀਂ ਬਚਾ ਸਕਦਾ, ਤੇ ਉਹ ਅੱਥਰੂ ਇਹੋ ਜਿਹੇ ਗੁਰੂ ਤੇਗ ਬਹਾਦਰ ਸਾਹਿਬ ਨੇ ਪੂੰਝੇ, ਅੱਜ ਤੱਕ ਭਾਰਤ ਵਾਸੀਆਂ ਦੇ ਅੱਖਾਂ ਵਿੱਚੋਂ ਅੱਥਰੂ ਨਹੀਂ ਆਉਣ ਦਿੱਤੇ। ਮੈਂ ਅਰਜ਼ ਕਰਾਂਗਾ ਖਾਸ ਕਰਕੇ ਘਰ ਘਰ ਜਾਏ ਤੇ ਉਹਨੂੰ ਚਿਖਾ ਵਾਲੇ ਪਾਸੇ ਲੈ ਤੁਰਦੀ ਹੈ। ਸਾਡੇ ਪੁਰਾਣੇ ਲੋਕ ਇਹ ਕਹਿੰਦੇ ਹੁੰਦੇ ਸਨ ਕਿ ਚਿੰਤਾ ਚਿਖਾ ਬਰਾਬਰ ਹੈ, ਕਿਉਂਕਿ ਚਿੰਤਾ ਚਿਖਾ ਵੱਲ ਲੈ ਕੇ ਜਾਂਦੀ। ਚਿੰਤਾ ਵਾਲਾ ਬੰਦਾ ਕਦੀ ਪੋਜ਼ਿਟਿਵ ਨਹੀਂ ਸੋਚਦਾ ਹੁੰਦਾ। ਚਿੰਤਾ ਵਾਲਾ ਬੰਦਾ ਜਦੋਂ ਵੀ ਸੋਚੇਗਾ ਉਹ ਨੈਗੇਟਿਵ ਹੀ ਸੋਚੇਗਾ, ਉਹ ਕਦੀ ਅੰਦਰੋਂ ਖੁਸ਼ ਨਹੀਂ ਹੁੰਦਾ। ਤੇ ਸੱਚ ਇਹ ਵੇ ਮੌਤ ਇੱਕ ਐਸੀ ਸਚਾਈ ਹੈ ਕਿ ਜਿਸ ਦਾ ਚੇਤੇ ਆਉਂਦਿਆਂ ਸਾਰ ਬੰਦੇ ਨੂੰ ਚਿੰਤਾ ਜਿਹੜੀ ਉਹ ਖਾਣ ਲੱਗ ਪੈਂਦੀ ਹੈ। ਖਾਸ ਕਰਕੇ ਜਦੋਂ ਆਦਮੀ ਸੱਠ ਟੱਪ ਜਾਂਦਾ ਹੈ, ਯਾਦ ਰੱਖਿਓ ਉਦੋਂ ਅਕਸਰ ਇਹ ਦਿਨ ਰਾਤ ਚਿੰਤਾ ਖਾਣ ਲੱਗ ਪੈਂਦੀ ਹੈ, ਹੁਣ ਤਾਂ ਦਿਨ ਹੀ ਬਹੁਤ ਥੋੜੇ ਰਹਿ ਗਏ ਆ। ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵੇਖੋ ਏਡੀ ਵੱਡੀ ਚਿੰਤਾ ਇਹਦੇ ਸੰਬੰਧ ਵਿੱਚ ਦੋ ਤੁਕਾਂ ਦੇ ਸ਼ਲੋਕ ਵਿੱਚ ਕਹਿ ਦਿੱਤਾ ਕਿ ਚਿੰਤਾ ਤਾਂ ਕੀ ਕੀਜੀਐ, ਚਿੰਤਾ ਉਸ ਗੱਲ ਦੀ ਕਰੋ ਜੋ ਅਨਹੋਣੀ ਹੋਏ। ਅਨਹੋਣੀ ਦਾ ਅਰਥ ਹੈ ਕਿ ਜਿਹੜੀ ਕਿਸੇ ਦੇ ਘਰ ਪਹਿਲਾਂ ਵਾਪਰੀ ਨਹੀਂ, ਕਿਸੇ ਨਾਲ ਨਹੀਂ ਵਾਪਰੀ, ਮੇਰੇ ਨਾਲ ਵਾਪਰ ਲੱਗੀ ਹੈ। ਕਿਸੇ ਘਰ ਵਿੱਚ ਨਹੀਂ ਵਾਪਰੀ, ਇਹ ਘਟਨਾ ਕਿਸੇ ਪਰਿਵਾਰ ਵਿੱਚ ਨਹੀਂ ਵਾਪਰੀ, ਸਿਰਫ ਮੇਰੇ ਘਰ ਵਿੱਚ ਵਾਪਰੀ। ਇਹ ਬਾਤ ਤੋਂ ਅਨਹੋਣੀ ਹੈ। ਪਰ ਮਹਾਰਾਜ ਕਹਿੰਦੇ ਨੇ ਮੌਤ ਅਨਹੋਣੀ ਨਹੀਂ, ਮੌਤ ਤੋਂ ਹੋਣੀ ਹੈ, ਮੌਤ ਅਵਸ਼ ਆਏਗੀ। ਸਤਿਗੁਰਾਂ ਦੇ ਬਚਨ ਮਹਾਰਾਜ ਕਹਿੰਦੇ ਨੇ ਚਿੰਤਾ ਤਾਂ ਕੀ ਕੀਜੀਐ ਜੋ ਅਨਹੋਣੀ ਹੋਏ, ਕਾਸ ਕੀ ਚਿੰਤਾ, ਇਹ ਮਾਰਗ ਸੰਸਾਰ ਕੋ, ਇਹ ਜੋ ਸੰਸਾਰ ਕਾ ਮਾਰਗ ਹੈ, ਇਹ ਜੋ ਸੰਸਾਰ ਦਾ ਰਸਤਾ ਹੈ, ਇਸ ਰਸਤੇ ਤੇ ਚੱਲਣ ਵਾਲੇ ਬਹੁਤ ਲੋਕ ਆਏ, ਪਤਾ ਨਹੀਂ ਕਿੱਥੇ ਚਲੇ ਗਏ। ਇਸ ਮਾਰਗ ਤੇ ਚੱਲਣ ਵਾਲੇ ਨੇ ਸਦਾ ਰੁਕੇ ਨਹੀਂ ਰਹਿਣਾ। ਯਾਦ ਰੱਖਿਓ, ਮਾਰਗ ਉੱਤੇ ਚੱਲਿਆ ਜਾਂਦਾ ਹੈ, ਮਾਰਗ ਉੱਤੇ ਰੁਕਿਆ ਨਹੀਂ ਜਾਂਦਾ। ਮਾਰਗ ਤਾਂ ਹੈ ਹੀ ਉੱਥੇ ਜੇ ਲਗਾਤਾਰ ਚੱਲਦੇ ਰਹਿਣ। ਆਪਾਂ ਜਦੋਂ ਸਫ਼ਰ ਕਰਨੇ, ਥੋੜੀ ਜਿਹੀ ਕਿਤੇ ਆਪਾਂ ਨੂੰ ਜਾਮ ਲੱਗ ਜਾਏ, ਉਹੀ ਸੜਕ ਸਾਨੂੰ ਚੰਗੀ ਨਹੀਂ ਲੱਗਦੀ। ਆਪਾਂ ਕਹਿੰਦੇ ਹਾਂ ਲੋਕ ਰੁਕ ਗਏ ਨੇ। ਜੇ